ਇੱਧਰ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਏਕਤਾ ਸੈਣ ਵੈਲਫੇਅਰ ਸਭਾ ਨੂੰ ਅੱਜ ਉਦੋਂ ਵੱਡਾ ਬਲ ਮਿਲਿਆ ਜਦੋਂ ਪਿੰਡ ਫੱਤਾ ਮੱਲੋਕੇ, ਜ਼ਿਲ੍ਹਾ ਮਾਨਸਾ, ਮਾਨਸਾ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪਰਿਵਾਰ ਭਾਰਤੀ ਕਿਸਾਨ ਏਕਤਾ ਸੈਣ ਵੈਲਫੇਅਰ ਸਭਾ ਦੇ ਨਾਲ ਜੁੜੇ। ਇਹਨਾਂ ਨੇ ਵਿਸ਼ਵਾਸ ਦਵਾਇਆ ਕਿ ਅਸੀਂ ਦਿਨ ਰਾਤ ਜਿੱਥੇ ਵੀ ਕੋਈ ਜ਼ਰੂਰਤ ਹੈਗੀ ਆ, ਸਾਨੂੰ ਫੋਨ ਕਰੋ ਤੇ ਅਸੀਂ ਹਰ ਹਾਲਤ 'ਚ ਭਾਰਤੀ ਕਿਸਾਨ ਏਕਤਾ ਸੈਣ ਵੈਲਫੇਅਰ ਦੇ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ। ਤਾਂ ਅਸੀਂ ਇਸ ਪਿੰਡ ਦਾ ਧੰਨਵਾਦ ਕਰਦਿਆਂ ਹੋਇਆਂ ਆਪਣੀ ਪਾਰਟੀ, ਆਪਣਾ ਸਭਾ ਦੇ ਵਿੱਚ ਇਹਨਾਂ ਨੂੰ ਜੀ ਆਇਆਂ ਕਹਿੰਦੇ ਆ। ਮੇਰੇ ਨਾਲ ਆਏ ਹੋਏ ਸਰਦਾਰ ਨੀਲਾ ਸਿੰਘ ਜੀ, ਸੂਬਾ ਮੀਤ ਪ੍ਰਧਾਨ ਸਰਦਾਰ ਬੂਟਾ ਸਿੰਘ ਜੀ, ਜਨਰਲ ਸਕੱਤਰ ਸਰਦਾਰ ਬਿੰਦਰ ਸਿੰਘ ਜੀ ਪੰਜਗਰਾਈ ਅਤੇ ਦਾਸ ਭਾਰਤੀ ਕਿਸਾਨ ਏਕਤਾ ਸੈਣ ਵੈਲਫੇਅਰ ਸਭਾ ਦਾ ਮੁੱਖ ਸੇਵਾਦਾਰ ਸੂਬਾ ਪ੍ਰਧਾਨ। ਸੋ ਮੈਂ ਸਾਰਿਆਂ ਨੂੰ ਜੀ ਆਇਆਂ ਕਹਿੰਦਿਆਂ ਹੋਇਆਂ ਇਹਨਾਂ ਨੂੰ ਅੱਜ ਸਾਡੇ ਭਾਈ ਸਾਹਿਬ ਭਾਈ ਮਾਘ ਸਿੰਘ ਜੀ ਫੌਜੀ ਸਾਹਿਬ, ਜੋ ਬੜੇ ਜੁਝਾਰੂ ਵਰਕਰ ਨੇ, ਸੋ ਇਹਨਾਂ ਨੂੰ ਅਸੀਂ ਇਸ ਇਲਾਕੇ ਦੀ ਜ਼ਿੰਮੇਵਾਰੀ ਦਿੰਦੇ ਹਾਂ, ਇਸ ਪਿੰਡ ਦੀ ਜ਼ਿੰਮੇਵਾਰੀ ਦਿੰਦੇ ਹਾਂ, ਤਾਂ ਕਿ ਇਸ ਇਲਾਕੇ ਨੂੰ ਅੱਗੇ ਲੈ ਕੇ ਜਾਣ ਵਾਸਤੇ ਸਾਡੇ ਫੌਜੀ ਸਾਹਿਬ ਬੜੇ ਤਤਪਰ ਨੇ ਤੇ ਸਾਨੂੰ ਮਾਣ ਹੈ, ਵਿਸ਼ਵਾਸ ਹੈ ਇਹਨਾਂ ਤੇ ਕਿ ਇਹ ਸਾਡੇ ਭਾਰਤੀ ਕਿਸਾਨ ਏਕਤਾ ਸੈਣ ਵੈਲਫੇਅਰ ਸਭਾ ਨੂੰ ਬੁਲੰਦੀਆਂ ਤੇ ਲੈ ਕੇ ਜਾਣਗੇ, ਤਾਂ ਜੋ ਅਸੀਂ ਸਮਾਜ ਦੀ ਸੇਵਾ ਕਰ ਸਕੀਏ, ਆਪਣੇ ਬੇਰੁਜ਼ਗਾਰ ਬੱਚਿਆਂ ਨੂੰ ਰੁਜ਼ਗਾਰ ਤੇ ਪਾ ਸਕੀਏ, ਆਪਾਂ ਪੰਜਾਬ ਦੇ ਇਮਾਮ ਨੂੰ ਇਕੱਤਰ ਇੱਕ ਝੰਡੇ ਥੱਲੇ ਲਿਆ ਸਕੀਏ। ਤੇ ਹੁਣ ਬੇਨਤੀ ਕਰਦਾ ਫੌਜੀ ਸਾਹਿਬ ਨੂੰ ਕਿ ਇਹ ਜੋ ਵੀ ਸੰਗਤ ਆਈ ਹੈ, ਉਹਨਾਂ ਵਾਸਤੇ ਕੋਈ ਦੋ ਲਫ਼ਜ਼ ਚਲੋ ਕਰੋ ਜੀ।
ਧੰਨਵਾਦ ਜੀ। ਮੈਂ ਜਿੰਨੇ ਸਾਡੇ ਕੋਲੇ ਆਏ ਆ, ਦੂਰੋਂ ਨੇੜੇ ਚੱਲ ਕੇ ਆਏ ਆ, ਭਾਰਤੀ ਕਿਸਾਨ ਏਕਤਾ ਸੈਣ ਵੈਲਫੇਅਰ ਸਭਾ ਦੇ ਸੂਬਾ ਪ੍ਰਧਾਨ ਡਾਕਟਰ pargat singh ਜੀ ਧੀਰ ਪੱਤਰਾ, ਨਾਲ ਆਏ ਬੂਟਾ ਸਿੰਘ ਜੀ, ਲੀਲਾ ਸਿੰਘ, ਬਿੰਦਰ ਸਿੰਘ ਜੀ, ਇਹਨਾਂ ਦਾ ਤਹਿ ਦਿਲੋਂ ਜੀ ਆਇਆਂ ਆਖਦਾ, ਧੰਨਵਾਦ ਕਰਦਾ ਜੋ ਸਾਡੇ ਕੋਲੇ ਸਮੇਂ ਕੱਢ ਕੇ ਸਮਾਂ ਸਾਨੂੰ ਸਾਡੇ ਨਾਲ ਵਿਚਾਰ ਸਾਂਝੇ ਕੀਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।